ਐਲੋਪੇਸ਼ੀਆ ਦੀ ਬਿਮਾਰੀ ਦਾੜ੍ਹੀ ਦੇ ਜਾਂ ਸਿਰ ਦੇ ਵਾਲਾਂ ਦੇ ਵਿੱਚ ਇੱਕ ਰੁਪਈਏ ਦੀ ਸ਼ੇਪ ਜਿੰਨੇ ਵਾਲ ਉੱਥੋਂ ਸਿਰ ਦੇ ਵਿੱਚੋਂ ਉੱਡ ਜਾਂਦੇ ਆ ਜਾਂਦਾ ਹੈ। ਜਦੋਂ ਤੁਹਾਡਾ ਇਮਿਊਨ ਸਿਸਟਮ ਹੇਅਰ ਫੋਲਿਕ ਤੇ ਹਮਲਾ ਕਰਦਾ ਹੈ ਤਾਂ ਉਸ ਦੇ ਬਾਅਦ ਇਹ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਜੇਕਰ ਤੁਸੀਂ ਸਿਰ ਦੇਰ ਨਾਲ ਧੋਂਦੇ ਹੋ ਤਾਂ ਵੀ ਦਿੱਕਤ ਆਉਂਦੀ ਹੈ। ਜਿਹੜੇ ਤੁਹਾਡੇ ਚਿੱਟੇ ਸੈੱਲ ਹੁੰਦੇ ਆ, ਉਹ ਹੇਅਰ ਫੋਲਿਕਸ ਤੇ ਹਮਲਾ ਕਰਕੇ ਉਸ ਤੋਂ ਉਹਨਾਂ ਨੂੰ ਡੈਮੇਜ ਕਰ ਦਿੰਦੇ, ਜਿਸ ਤੋਂ ਬਾਅਦ ਈਜੀ ਤੇ ਸੌਖਾ ਇਸ ਦਾ ਇਲਾਜ ਹੈ। ਦੋ ਤੁਹਾਨੂੰ ਟ੍ਰੀਟਮੈਂਟ ਦੱਸਾਂਗਾ, ਜਿਨ੍ਹਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਰ ਸਕਦੇ ਹੋ। ਤਿੰਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਜਿੱਥੇ ਵੀ ਤੁਹਾਨੂੰ ਇਸ ਦੀ ਸਮੱਸਿਆ ਹੈਗੀ ਹੈ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ds talanian YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਇਆ ਐਲੋਪੇਸ਼ੀਆ ਬਾਰੇ। ਐਲੋਪੇਸ਼ੀਆ ਦੀ ਬਿਮਾਰੀ ਮਤਲਬ ਕਿ ਦਾੜ੍ਹੀ ਦੇ ਜਾਂ ਸਿਰ ਦੇ ਵਾਲਾਂ ਦੇ ਵਿੱਚ ਇੱਕ ਰੁਪਈਏ ਦੀ ਸ਼ੇਪ ਜਿੰਨੇ ਵਾਲ ਉੱਥੋਂ ਸਿਰ ਦੇ ਵਿੱਚੋਂ ਉੱਡ ਜਾਂਦੇ ਆ, ਰਾਊਂਡ ਰਾਊਂਡ ਛੱਲੇ ਜਿਹੇ ਬਣ ਜਾਂਦੇ ਵਾਲਾਂ ਦੇ, ਜਿਨ੍ਹਾਂ ਦੇ ਵਿੱਚ ਵਾਲ ਦਿਖਾਈ ਨਹੀਂ ਦਿੰਦੇ, ਸਿਰਫ ਤੁਹਾਡੇ ਸਿਰ ਦੀ ਚਮੜੀ ਹੈਗੀ ਹੈ ਉਹ ਦਿਖਾਈ ਦੇਣ ਲੱਗ ਜਾਂਦੀ ਹੈ, ਉਸ ਜਗ੍ਹਾ ਤੇ ਵਾਲ ਨਹੀਂ ਰਹਿੰਦੇ। ਇਸ ਨੂੰ ਆਟੋ ਇਮਿਊਨ ਡਿਸਆਰਡਰ ਵੀ ਕਿਹਾ ਜਾਂਦਾ ਹੈ। ਜਦੋਂ ਤੁਹਾਡਾ ਇਮਿਊਨ ਸਿਸਟਮ ਹੇਅਰ ਫੋਲਿਕ ਤੇ ਹਮਲਾ ਕਰਦਾ ਹੈ ਤਾਂ ਉਸ ਦੇ ਬਾਅਦ ਇਹ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਦੇ ਪਿੱਛੇ ਕਾਫੀ ਸਾਰੇ ਕਾਰਨ ਹੁੰਦੇ ਆ, ਜਿਵੇਂ ਕਿ ਜੇਕਰ ਤੁਸੀਂ ਸਿਰ ਦੇਰ ਨਾਲ ਧੋਂਦੇ ਹੋ ਤਾਂ ਵੀ ਦਿੱਕਤ ਆਉਂਦੀ ਹੈ। ਕਈ ਵਾਰੀ ਕੀ ਹੁੰਦਾ ਕਿ ਹਫ਼ਤਾ ਹਫ਼ਤਾ ਕਈ ਇੱਦਾਂ ਦੇ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਸਮਾਂ ਨਹੀਂ ਲੱਗਦਾ, ਉਹ ਆਪਣੇ ਸਿਰ ਨੂੰ ਦੇਰ ਦੇ ਵਿੱਚ ਧੋਂਦੇ ਆ, ਜਾਂ ਫਿਰ ਤੁਸੀਂ ਧੋਣ ਤੋਂ ਬਾਅਦ ਸਿਰ ਦੇ ਉੱਤੇ ਕੋਈ ਕੱਪੜਾ ਬੰਨ੍ਹ ਲੈਂਦੇ ਹੋ, ਮਤਲਬ ਕਿ ਤੁਹਾਡੇ ਸਿਰ ਦੇ ਵਿੱਚ ਸਲਾਬ ਰਹਿੰਦੀ ਹੈ, ਉਸ ਦੇ ਨਾਲ ਵੀ ਇਹ ਦਿੱਕਤ ਆ ਜਾਂਦੀ ਹੈ। ਜਦੋਂ ਤੁਹਾਡਾ ਇਮਿਊਨ ਸਿਸਟਮ ਹੇਅਰ ਫੋਲਿਕ ਤੇ ਹਮਲਾ ਕਰਦਾ ਹੈ ਤਾਂ ਉਸ ਦੇ ਬਾਅਦ ਇਹ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਫੰਗਸ ਦੀ ਸਮੱਸਿਆ ਆ ਜਾਂਦੀ ਹੈ ਇਸ ਦੇ ਨਾਲ। ਸੋ ਜ਼ਿਆਦਾ ਤੇਲ ਲਗਾਉਣ ਨਾਲ ਵੀ ਇੱਦਾਂ ਦੀ ਸਮੱਸਿਆ ਆ ਸਕਦੀ ਹੈ, ਕਿਉਂਕਿ ਜ਼ਿਆਦਾ ਤੇਲ ਲਗਾਉਣ ਦੇ ਨਾਲ ਕਈ ਭੈਣਾਂ ਇੱਦਾਂ ਦੀਆਂ ਹੁੰਦੀਆਂ, ਵੀਰ ਇੱਦਾਂ ਦੇ ਹੁੰਦੇ ਜਿਹੜੇ ਕਿ ਪੱਗ ਬੰਨ੍ਹ ਲੈਂਦੇ ਜਾਂ ਫਿਰ ਸਿਰ ਦੇ ਉੱਤੇ ਕੱਪੜਾ ਫੀਮੇਲਸ ਬੰਨ੍ਹ ਲੈਂਦੀਆਂ, ਜਿਸ ਤੋਂ ਬਾਅਦ ਸਿਰ ਦੇ ਵਿੱਚ ਫੰਗਸ ਦੀ ਸ਼ਿਕਾਇਤ ਆਉਣ ਤੋਂ ਬਾਅਦ ਇਹ ਇੱਦਾਂ ਦੇ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਹਾਡਾ ਇਮਿਊਨ ਸਿਸਟਮ ਹੇਅਰ ਫੋਲਿਕ ਤੇ ਹਮਲਾ ਕਰਦਾ ਹੈ, ਤਾਂ ਮਤਲਬ ਕਿ ਜਿਹੜੇ ਤੁਹਾਡੇ ਚਿੱਟੇ ਸੈੱਲ ਹੁੰਦੇ ਆ, ਉਹ ਹੇਅਰ ਫੋਲਿਕਸ ਤੇ ਹਮਲਾ ਕਰਕੇ ਉਸ ਤੋਂ ਉਹਨਾਂ ਨੂੰ ਡੈਮੇਜ ਕਰ ਦਿੰਦੇ, ਜਿਸ ਤੋਂ ਬਾਅਦ ਇਹ ਜਿਹੜੇ ਰਾਊਂਡ ਰਾਊਂਡ ਛੱਲੇ ਬਣਨੇ ਸ਼ੁਰੂ ਹੋ ਜਾਂਦੇ ਆ। ਸੋ ਇਸ ਦੇ ਇਲਾਜ ਦੀ ਜੇਕਰ ਗੱਲ ਕਰੀਏ ਤਾਂ ਬੜਾ ਈਜ਼ੀ ਤੇ ਸੌਖਾ ਇਸ ਦਾ ਇਲਾਜ ਹੈ। ਦੋ ਤੁਹਾਨੂੰ ਟ੍ਰੀਟਮੈਂਟ ਦੱਸਾਂਗਾ, ਜਿਨ੍ਹਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਰ ਸਕਦੇ ਹੋ ਤੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਜਿਹੜੀ ਸਮੱਸਿਆ ਹੈਗੀ ਉਸ ਤੋਂ ਛੁਟਕਾਰਾ ਮਿਲ ਜਾਏਗਾ। ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਉਸ ਦੇ ਲਈ ਤੁਸੀਂ ਇੱਕ ਚਮਚ ਨਮਕ, ਇੱਕ ਚਮਚ ਸਰ੍ਹੋਂ ਦਾ ਤੇਲ ਤੇ ਇੱਕ ਚਮਚ ਤੁਸੀਂ ਲੈਣਾ ਜੀ ਮੁਲਤਾਨੀ ਮਿੱਟੀ। ਤਿੰਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਜਿੱਥੇ ਵੀ ਤੁਹਾਨੂੰ ਇਸ ਦੀ ਸਮੱਸਿਆ ਹੈਗੀ ਆ, ਤੁਹਾਨੂੰ ਤੁਹਾਡੇ ਵਾਲਾਂ ਦੇ ਵਿੱਚ ਰਾਊਂਡ ਛੱਲੇ ਬਣੇ ਹੋਏ ਆ, ਤਾਂ ਤੁਸੀਂ ਉਸ ਦੇ ਉੱਤੇ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਕਾਟਨ ਦੇ ਨਾਲ ਮਸਾਜ ਕਰਨੀ ਹੈ। ਹੌਲੀ ਹੌਲੀ ਤੁਸੀਂ ਦਿਨਾਂ ਦੇ ਵਿੱਚ ਦੇਖੋਗੇ ਕਿ ਤੁਹਾਡੇ ਜਿਹੜੀ ਇਹ ਵਾਲ ਜਿੱਥੋਂ ਜਿੱਥੋਂ ਝੜੇ ਹੋਏ ਆ, ਅਲੋਪੇਸ਼ੀਆ ਕਰਕੇ, ਉਹ ਆਉਣੇ ਸ਼ੁਰੂ ਹੋ ਜਾਣਗੇ। ਬਾਕੀ ਇਸ ਨੂੰ ਦੋ ਕੁ ਘੰਟੇ ਬਾਅਦ ਤੁਸੀਂ ਧੋ ਵੀ ਸਕਦੇ ਹੋ ਸਿਰ ਨੂੰ। ਘੱਟੋ ਘੱਟ ਇੱਕ ਤੋਂ ਡੇਢ ਘੰਟਾ ਤੁਸੀਂ ਇਸ ਨੂੰ ਲਗਾ ਕੇ ਰੱਖਣਾ ਹੈ, ਉਸ ਤੋਂ ਬਾਅਦ ਤੁਸੀਂ ਸਿਰ ਧੋ ਸਕਦੇ ਹੋ। ਦੂਸਰੇ ਇਲਾਜ ਦੀ ਗੱਲ ਕਰੀਏ ਤਾਂ ਉਸ ਦੇ ਲਈ ਤੁਸੀਂ ਇੱਕ ਪੂਰੀ ਗੱਠੀ ਲਸਣ ਦੀ ਲੈਣੀ ਹੈ ਤੇ ਇੱਕ ਤੁਸੀਂ ਲੈਣਾ ਜੀ ਪਿਆਜ਼। ਦੋਨਾਂ ਨੂੰ ਕੁੰਡੀ ਸੋਟੇ ਨਾਲ ਕੁੱਟ ਕੇ ਉਹਨਾਂ ਦਾ ਰਸ ਕੱਢ ਲੈਣਾ ਹੈ। ਚਾਹੇ ਤੁਸੀਂ ਕਿਸੇ ਵੀ ਤਰੀਕੇ ਨਾਲ ਮਤਲਬ ਕਿ ਰਸ ਬਣਾ ਲਓ, ਰਸ ਕੱਢ ਲਓ। ਰਸ ਕੱਢਣ ਤੋਂ ਬਾਅਦ ਤੁਸੀਂ ਉਸ ਰਸ ਨੂੰ ਕਾਟਨ ਦੇ ਨਾਲ ਜਿੱਥੇ ਵੀ ਤੁਹਾਨੂੰ ਐਲੋਪੇਸ਼ੀਆ ਦੀ ਪ੍ਰੋਬਲਮ ਹੈਗੀ ਆ, ਉਸ ਦੇ ਉੱਤੇ ਹੌਲੀ ਹੌਲੀ ਤੁਸੀਂ ਇਸ ਦੀ ਮਸਾਜ ਕਰਨੀ ਹੈ। ਇਸ ਦੇ ਨਾਲ ਵੀ ਤੁਹਾਡੀ ਜਿਹੜੀ ਇਹ ਸਮੱਸਿਆ ਐਲੋਪੇਸ਼ੀਆ ਦੀ ਹੈਗੀ, ਤੁਹਾਡੇ ਵਾਲ ਝੜ ਰਹੇ ਆ, ਮਤਲਬ ਰਾਉਂਡ ਛੱਲੇ ਬਣ ਰਹੇ ਆ, ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ। ਤੇ ਨਾਲ ਹੀ ਇੱਕ ਛੋਟਾ ਜਿਹਾ ਇਲਾਜ ਤੁਹਾਨੂੰ ਹੋਰ ਦੱਸ ਦਿੰਦਾ ਹੈ। ਉਸ ਦੇ ਲਈ ਤੁਸੀਂ ਐਲੋਵੇਰਾ ਥੋੜਾ ਜਿਹਾ ਪੀਸ ਕੱਟ ਕੇ ਜਿੱਥੇ ਵੀ ਤੁਹਾਨੂੰ ਇਹ ਵਾਲ ਝੜਨ ਦੀ ਸਮੱਸਿਆ ਆਈ ਹੋਈ ਹੈ, ਮਤਲਬ ਕਿ ਐਲੋਪੇਸ਼ੀਆ ਦੀ ਸਮੱਸਿਆ ਹੈਗੀ, ਉਸ ਦੇ ਉੱਤੇ ਤੁਸੀਂ ਰੋਜ਼ ਉਸ ਦੀ ਮਸਾਜ ਕਰਨੀ ਹੈ। ਦਿਨਾਂ ਦੇ ਵਿੱਚ ਦੇਖੋਗੇ ਤੇ ਤੁਹਾਡੀ ਇਹ ਜਿਹੜੀ ਸਮੱਸਿਆ ਉਹ ਠੀਕ ਹੋ ਜਾਏਗੀ, ਤੁਹਾਡੇ ਉੱਥੇ ਵਾਲ ਆਉਣੇ ਸ਼ੁਰੂ ਹੋ ਜਾਣਗੇ। ਮਤਲਬ ਕਿ ਐਲੋਪੇਸ਼ੀਆ, ਜਿਸ ਨੂੰ ਕਿ ਵਾਲ ਝੜਨ ਵਾਲਾ ਕੀੜਾ ਵੀ ਕਿਹਾ ਜਾਂਦਾ ਜਾਂ ਫਿਰ ਵਾਲ ਖਾਣ ਵਾਲਾ ਕੀੜਾ ਵੀ ਕਿਹਾ ਜਾਂਦਾ ਹੈ, ਉਹ ਠੀਕ ਹੋ ਜਾਏਗਾ। ਉਸ ਸਮੱਸਿਆ ਦੇ ਵਿੱਚੋਂ ਤੁਸੀਂ ਰਿਕਵਰ ਕਰ ਲਓਗੇ। ਸੋ ਦੋਸਤੋ, ਛੋਟੀ ਜਿਹੀ ਸੀਗੀ ਤੁਹਾਡੇ ਲਈ ਜਾਣਕਾਰੀ। ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ, ਪਤਾ ਹੈਗਾ ਪੁਰਾਣਾ ਬੱਸ ਸਟੈਂਡ, ਨੇੜੇ ਤੇਜਾ ਸਿੰਘ petrol pump, G T road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਹੁੰਦਾ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਮੈਡੀਸਨ ਲੈਣੀ ਹੈ, ਸਲਾਹ ਲੈਣੀ ਹੈ, ਤਾਂ ਤੁਸੀਂ ਪਹੁੰਚ ਸਕਦੇ ਹੋ।